ਐਦਾਂ ਮੋਹਰਾਂ ਲਾ ਲਾ ਕੇ ਛੱਡੇ ਜਾਂਦੇ ਆ। ਤਾਂ ਦਿਖਾ ਦਿਓ ਇਧਰਲੇ ਪਾਸੇ ਵੀ ਇਕੱਠ ਵਾਹਵਾ ਹੋ ਗਿਆ, ਤਕਰੀਬਨ 70 ਦੇ ਨੇੜੇ ਦੱਸੇ ਜਾਂਦੇ ਆ। ਲੈ ਵੀ ਆ ਚੱਕ, ਹੁਣ ਛੱਡਣਗੇ ਵਾਰੀ ਵਾਰੀ। ਦੇ ਪਿੰਡ ਕਬੂਤਰਾਂ ਦੀ ਬਾਜੀ ਹੋਣ ਲੱਗੀ ਆ। ਆ ਇਕੱਠ ਦੇਖ ਲਓ, 6 ਦਾ ਟਾਈਮ ਆ ਇਸ ਵਕਤ, 6 ਵਜੇ ਆ। ਤਾਂ ਆਹ ਦੇਖ ਲਓ ਵੀ ਬਹੁਤ ਭਰਿਆ ਪਿਆ ਮਾਹੌਲ। ਇਧਰਲੇ ਪਾਸੇ ਆ ਜਾਓ ਕੇਰਾਂ। ਬਹੁਤ ਮੈਨੂੰ ਤਾਂ ਲੱਗਦਾ ਸੀ ਵੀ ਇਹ ਲੇਟ ਲੂਟ ਹੀ ਆਉਣਗੇ, ਤਾਂ ਫੋਨ ਕਰ ਕਰ ਸੱਦੀ ਜਾਂਦੇ ਸੀ, ਕਿਤੇ ਟਾਈਮ ਨਾਲ ਹੀ ਉੱਠ ਖੜਦੇ ਆ। ਆ ਜਾਓ ਇਧਰਲੇ ਪਾਸੇ, ਲਿਖਤ ਪੜ੍ਹਤ ਇਹਨਾਂ ਦੀ। ਹੋਰ ਵੀਰੇ ਕੀ ਹਾਲ ਨੇ? ਪਟਵਾਰੀਆਂ ਵਾਂਗੂ ਲਿਖਤ ਪੜ੍ਹਤ ਇਹਨਾਂ ਦੀ ਚੱਲੀ ਜਾਂਦੀ ਆ। ਸੁਮਨ ਵੀਰੇ, ਕਿੰਨਾ ਕੁ ਇਕੱਠ ਹੋ ਗਿਆ? ਮਤਲਬ ਕਿੰਨੇ ਬੰਦੇ ਐਂਟਰੀ ਹੋ
100 ਬੰਦਾ ਤਾਂ ਹੁਣ ਆ ਗਿਆ ਹੋਊਗਾ, ਯਾਨੀ ਕਿ 30 ਕੁ ਕਬੂਤਰ ਐਂਟਰ ਹੋ ਗਏ ਹੋਣੇ ਆ ਹੁਣ।
ਐਂਟਰੀ ਫੀਸ ਕਿੰਨੀ ਸੀ?
1700 ਰੁਪਿਆ ਸੀ ਵੀਰੇ।
ਇੱਕ ਦੀ?
ਹਾਂ।
ਪਹਿਲਾਂ ਜਮ੍ਹਾਂ ਕਰਾਉਣੀ ਪੈਂਦੀ ਆ ਕਿ ਹੁਣ ਹੀ ਮੌਕੇ ਤੇ ਹੀ?
ਨਹੀਂ ਨਹੀਂ, ਪਹਿਲਾਂ ਗੂਗਲ ਪੇ ਵੀ ਕਰਾਈ ਜਾਂਦੇ ਸੀਗੇ ਵਿੱਚ, ਉਹ ਫੜਾ ਕੇ ਗਏ ਆ ਕੇ ਆਪਾਂ ਨੂੰ।
ਇਹ ਨਹੀਂ, ਬਾਜੀ ਤੇ ਪਾਉਣ ਤੋਂ ਕਿੰਨਾ ਚਿਰ ਪਹਿਲਾਂ ਜਮ੍ਹਾਂ ਕਰਾਉਣੀ ਸੀ?
ਵੀਰੇ, ਆਪਾਂ ਕਬੂਤਰ ਛੱਡਣ ਤੋਂ ਪਹਿਲਾਂ ਪੈਸੇ ਲੈਣੇ ਆ।
ਅੱਛਾ, ਐ ਨਹੀਂ ਵੀ 15 ਦਿਨ ਪਹਿਲਾਂ, 20 ਦਿਨ ਪਹਿਲਾਂ?
ਨਾ ਨਾ ਨਾ, ਕੋਈ ਚੱਕਰ ਨਹੀਂ ਉਹਦਾ ਆਪਾਂ ਨੂੰ, ਉਹ ਕਿਹੜਾ ਵਿਆਜ ਖਾਣਾ ਉਹਦਾ।
ਠੀਕ ਆ, ਮੈਂ ਕਿਹਾ ਕਈ ਵਾਰ ਇਹ ਨਾ ਹੋਵੇ ਮੌਕੇ ਤੇ ਬੰਦਾ ਆਵੇ ਨਾ।
ਮੌਕੇ ਤੇ ਨਹੀਂ ਆ, ਯਾਨੀ ਕਿ ਆਪਾਂ ਪਹਿਲਾਂ ਪੈਸੇ, ਜਿਵੇਂ ਹੁਣ ਕਾਪੀ ਤੇ ਰੰਗ ਲਿਖ ਲੈਣਾ ਕਬੂਤਰਾਂ ਦੇ, ਹੁਣ ਨਾਲ ਪੈਸੇ ਫੜ ਕੇ ਰੰਗ ਲਿਖ ਲੈਣਾ ਕਬੂਤਰ ਦਾ।
ਤੇ ਕਿੰਨੀ ਐਂਟਰੀ ਆ?
1700 ਰੁਪਈਆ।
ਤੇ ਦੂਜਾ ਇਨਾਮ ਕਿੰਨਾ?
ਨਾ ਵੀਰੇ, ਜਿਹੜੇ ਇਹੀ ਕਬੂਤਰਾਂ ਦੇ ਪੈਸੇ ਹੋ ਗਏ, ਇਹ ਆਪਾਂ 700 ਜਿੱਤ, 500 ਜਿੱਤ ਤੇ 300 ਜਿੱਤ। ਤੀਜੇ ਨੰਬਰ ਤੇ ਹਾਰਨ ਵਾਲੇ ਕਬੂਤਰ ਨੂੰ 300 ਰੁਪਏ ਜਿੱਤ ਮਿਲੂਗੀ।
ਜਿੱਤ ਮਤਲਬ ਸਮਝੇ ਨਹੀਂ ਗੱਲ ਮੈਂ।
ਜਿੰਨੇ ਆਪਣੇ ਕੋਲੇ 1700 ਰੁਪਏ ਆਪਣੇ ਕੋਲੇ ਐਂਟਰ ਲੈ ਲਈ ਆਪਾਂ।
ਪੈਸੇ ਇਕੱਠੇ ਹੋਣਗੇ ਸਾਰੇ।
ਹਾਂ। 200 ਰੁਪਏ ਰੋਟੀ ਦਾ ਕਟਾ ਜਾਣਾ ਵੀਰੇ ਇਹਦੇ।
ਅੱਛਾ।
ਔਰ 1500 ਰੁਪਏ ਜਿਹੜਾ ਰਹਿ ਗਿਆ ਆਪਣੇ ਕੋਲੇ, ਉਹ 700 ਜਿੱਤ ਪਹਿਲੇ ਨੂੰ ਦੇਣੀ ਆਪਾਂ, ਜਿਹੜਾ ਇੱਕ ਨੰਬਰ ਤੇ ਰਹਿ ਗਿਆ ਕਬੂਤਰ।
ਠੀਕ ਆ।
ਜਿਹੜਾ ਦੂਜੇ ਨੰਬਰ ਤੇ ਕਬੂਤਰ ਰਹੂਗਾ, ਉਹਨੂੰ 500 ਜਿੱਤ ਮਿਲਣੀ ਆ। ਜਿਹੜਾ ਤੀਜੇ ਨੰਬਰ ਤੇ ਰਹੂਗਾ, ਉਹਨੂੰ 300 ਜਿੱਤ ਮਿਲਣੀ। ਜਿਹੜਾ ਪਹਿਲੇ ਨੰਬਰ ਤੇ ਆਊ, ਉਹਨੂੰ ਨਾਲ ਕੂਲਰ, 700 ਰੁਪਏ ਜਿੱਤ। ਦੂਜੇ ਤੇ ਰਹਿਣ ਵਾਲੇ ਨੂੰ 500 ਜਿੱਤ, ਇੱਕ ਪੱਖਾ। ਤੇ ਤੀਜੇ ਨੰਬਰ ਤੇ ਰਹਿਣ ਨੂੰ ਕੱਪ, ਤੇ ਚੌਥੇ ਨੰਬਰ ਵਾਲੇ ਵੀਰੇ ਪੈਸੇ ਹੈ ਨਹੀਂ ਗੇ, ਉਹਨੂੰ ਕੱਲਾ ਕੱਪ ਮਿਲੂਗਾ।
ਮਤਲਬ ਵੀ ਵਾਹਵਾ ਬਣ ਜਾਣਗੇ ਜੇ ਹਿਸਾਬ ਤੇ ਐਂਟਰੀ ਲੱਗਦੀ, ਇਹਨਾਂ ਨੂੰ ਹੀ ਵੰਡ ਦੇਣੇ ਆ।
ਇਹਨਾਂ ਨੂੰ ਦੇ ਦੇਣੇ ਆਪਾਂ।
ਵਾਹ, ਗੱਲ ਆ ਵਾ। ਤੇ ਬਾਬਾ ਈਸ਼ਵ ਸ਼ਾਹ ਜੀ ਦੀ ਜਗ੍ਹਾ ਇਹ ਸਾਡੇ ਪਿੰਡ ਮਸ਼ਹੂਰ, ਉਸ ਥਾਂ ਤੇ ਆਜੋ ਇਧਰਲੇ ਪਾਸੇ। ਆਹ ਦੇ ਪਟਵਾਰੀ ਬੈਠੇ ਇਧਰਲੇ ਪਾਸੇ, ਕਬੂਤਰਾਂ ਦੇ ਪਟਵਾਰੀ, ਮੁਲਾਕਾਤ ਕਰਾ ਦਈਏ। ਕਿਵੇਂ ਆ ਵੀਰੇ?
ਠੀਕ ਆ ਵੀਰੇ।
ਕਿੰਨੀਆਂ ਕੁ ਹੋ ਗਈਆਂ ਐਂਟਰੀਆਂ?
ਵੀਰੇ, 70 ਕਬੂਤਰ ਲਿਖੇ ਹੋਏ ਆ ਆਪਣੇ।
70 ਲਿਖ ਲਏ ਤੇ ਹਜੇ ਆਉਣ ਦੀ ਸੰਭਾਵਨਾ ਹੋਰ ਹੈਗੀ ਆ? ਬਸ 70 ਵੀ ਬਹੁਤ ਆ, ਤਿੱਖੜ ਦੁਪਹਿਰਾ ਹੋ ਜਾਣਾ ਜੇ ਹਿਸਾਬ ਤੇ।
70 ਹੀ ਵੀਰੇ।
ਆ ਨਾਲ ਦੀ ਨਾਲ ਗੋਪੀ ਵੀਰੇ ਤੇ ਦਿਖਾ ਦੀ, ਮੋਹਰਾਂ ਮਾਰਾਂ ਪੂਰੀਆਂ ਲਾਉਂਦੇ ਆ ਵੀ ਕਿਹੜਾ ਰੰਗ ਆ, ਕਿਹੜੀਆਂ ਅੱਖਾਂ ਵਾ, ਹੈਂ। ਤੇ ਆਹ ਦੇਖ ਸਕਦੇ ਹੋ ਤੁਸੀਂ ਇਧਰਲੇ ਪਾਸੇ ਆ ਸਾਰਾ ਰਿਕਾਰਡ ਰੱਖੇ ਵੀ ਕਿਹੜੇ ਖੰਭ, ਉਸ ਹਿਸਾਬ ਤੇ ਨਿਸ਼ਾਨੀਆਂ ਉਹਦੇ ਕਾਪੀਆਂ ਤੇ ਲਾ ਦਿੰਦੇ ਆ। ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ। ਆ ਜਾਓ, ਇਦੋਂ ਬਾਅਦ ਦੂਰੋਂ ਦੂਰੋਂ ਆਏ, ਆਪਾਂ ਗੱਲਬਾਤ ਵੀ ਕਰਾਂਗੇ। ਤੇ ਆਹ ਲੈ, ਕਿਹੜੇ ਪਿੰਡ ਵੀਰੇ?
ਮਾਣੂਕੇ ਬਾਈ।
ਆਹ ਤਾਂ ਨੇੜੇ ਹੀ ਆ। ਠੀਕ ਆ, ਤੇ ਦੂਰੋਂ ਕਿਹੜਾ ਆਇਆ ਹੋਊਗਾ ਵੀ ਦੂਰੋਂ ਲੱਗਦਾ ਕੋਈ? ਆਜੋ ਮਾੜਾ ਜਿਹਾ ਪੁੱਛੀਏ ਕਿੱਥੋਂ ਕਿੱਥੋਂ ਬੰਦੇ ਆਏ ਆ। ਚਾਹ ਪਾਣੀ ਦਾ ਪ੍ਰਬੰਧ ਵੀ ਪੂਰਾ। ਹੋਰ ਵੀਰੇ ਕੀ ਹਾਲ ਨੇ? ਕਿਹੜਾ ਪਿੰਡ ਵੀਰੇ? ਤਖਾਣ ਵਾਲਾ, ਫਿਰ ਨੇੜੇ ਹੀ ਆਏ ਹੋ ਹਨਾ? ਹੋਰ ਚੜ੍ਹਦੇ ਕਬੂਤਰ ਲੈ ਕੇ ਆਏ ਹੋ ਕਿੰਨੇ?
ਤਿੰਨ ਛੱਡਣੇ ਆ। ਠੀਕ ਆ ਗੱਲਬਾਤ। ਤੇ ਮੌਸਮ ਤਾਂ ਇਹ ਬਹੁਤ ਤਿੱਖੜ ਦੁਪਹਿਰਾ ਵਾ, ਕੀ ਲੱਗਦਾ ਸੰਭਾਵਨਾ ਫਿਰ?
ਸੰਭਾਵਨਾ ਵਧੀਆ, ਮੌਸਮ ਵਧੀਆ ਅੱਜ।
ਤੁਹਾਡੇ ਲਈ ਠੀਕ ਆ, ਤੁਹਾਡੇ ਲਈ ਦੀਵਾਲੀ ਵਾਲਾ ਕੰਮ ਹੀ ਆ, ਹਨਾ?
ਹਾਂਜੀ ਹਾਂਜੀ।
ਤੇ ਨਹੀਂ ਤਾਂ ਕਿੰਨੇ ਕੁ ਵਜੇ ਆਮ ਬੈਠ ਜਾਂਦੇ ਇੰਨੀ ਤਿੱਖੜ ਦੁਪਹਿਰੇ 'ਚ?
ਬਾਕੀ ਉੱਡਣ ਤੇ ਆ ਜੀ, 3 ਵਜੇ ਵੀ ਵੈਸੇ ਤਾਂ ਸਹੀ ਆ।
ਸਮਾਪਤੀ ਹੋ ਜਾਂਦੀ ਹੈ ਉਹ ਐਵਰੇਜ ਦੇਖੀਏ 3 ਕੁ ਵਜੇ ਇਸ ਹਿਸਾਬ ਦੀ ਧੁੱਪ ਆ। ਜੇ ਠੰਡਾ ਹੋ ਜਾਏ ਫਿਰ ਤਾਂ ਬਾਅਦ ਹੈ ਨਾ, ਫਿਰ ਤੁਹਾਨੂੰ ਸਵਾਦ ਨਹੀਂ ਆਉਂਦਾ, ਫਿਰ ਤਾਂ ਅਗਲੇ ਦਿਨ ਵੀ ਹੋ ਜਾਂਦੀ ਆ। ਤੇ ਆਓ ਇਧਰਲੇ ਪਾਸੇ ਹੋਰ ਵੀ ਪੁੱਛ ਗਏ, ਇੱਧਰ ਆ ਸਰੰਜਾਂ ਭਰ ਭਰ ਪਾਣੀ ਲਾਈ ਜਾਂਦੇ। ਹੋਰ ਵੀਰੇ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਕਿਹੜਾ ਪਿੰਡ ਆ?
ਲੋਪੋ ਆ ਬਈ।
ਲੋਪੋ ਦਾ ਗਵਾਂਢੋਂ ਹੀ ਆ ਗਏ ਲੈ। ਤੇ ਆਹ ਭਰ ਕੇ ਲਾਉਣੀ ਆ ਪਾਣੀ ਦੀ?
ਨਹੀਂ, ਥੋੜਾ ਜਿਹਾ ਲਾਉਣੇ ਆ।
ਅੱਛਾ, ਮੈਂ ਕਹਿ ਜਾਣ ਲੱਗੇ ਨੂੰ।
ਜਾਣ ਲੱਗੇ ਨੂੰ ਛੱਡਾਂਗੇ।
ਠੀਕ ਆ ਗੱਲ, ਠੀਕ ਆ। ਫਿਰ ਲੈ ਨੋਟ ਕਰਾਤਾ ਸਾਰਾ ਕੁਛ?
ਹਾਂ ਹਾਂ ਬਾਈ।
ਤੇ ਇਧਰੋਂ ਵੀ ਚੱਲ ਗਏ ਆਪਾਂ, ਉਹ ਪਰੇ ਮੁੰਡੇ ਖੜੇ, ਉਧਰਲੇ ਪਾਸੇ ਚੱਲਦੇ ਆ। ਮੈਂ ਤੁਹਾਨੂੰ ਦੱਸਦਾ ਵੀ ਹਿੰਮਤੀ ਆ ਬੰਦੇ। ਹੋਰ ਵੀਰੇ ਕੀ ਹਾਲ ਨੇ? ਠੀਕ ਠਾਕ। ਮੈਂ ਕਿਹਾ ਵੀ ਕਬੂਤਰਾਂ ਵਾਲੇ ਲੇਟ ਜਿਹੇ ਆਉਂਦੇ ਹੁੰਦੇ ਆ ਤੇ ਤੁਸੀਂ ਟਾਈਮ ਨਾਲ ਹੀ। ਕਿਹੜਾ ਪਿੰਡ ਆ?
ਹਿੰਮਤਪੁਰਾ ਜੀ।
ਹਿੰਮਤਪੁਰਾ। ਹਿੰਮਤਪੁਰਾ ਤੇ ਨਾਂ ਫਿਰ ਸਹੀ ਰੱਖਿਆ ਤੁਹਾਡੇ ਪਿੰਡ ਦਾ। ਕਬੂਤਰਾਂ ਵਾਲੇ ਹੁੰਦੇ ਹਿੰਮਤੀ ਆ, ਆਪਦਾ ਭਾਵੇਂ ਮੂੰਹ ਨਾ ਧੋਣ, ਕਬੂਤਰਾਂ ਦਾ ਪਿੰਜਰਾ ਸਾਫ਼ ਕਰਕੇ ਟਾਈਮ ਨਾਲ ਆ ਖੜਦੇ ਆ, ਹਨਾ?
ਸਾਡਾ ਬੰਦਾ ਨਹਾਤਾ ਨਹੀਂ, ਉਹ ਬੈਠਾ।
ਆਹੋ ਬੈਠਾ ਲੈ, ਠੀਕ ਆ ਗੱਲ। ਫਿਰ ਨਹਾ ਕੇ ਕੀ ਲੈਣਾ ਵਾ, ਧੁੱਪ ਤਾਂ ਪੈ ਜਾਣੀ, ਧੂੜ ਤਾਂ ਉੱਡੀ ਜਾਂਦੀ ਆ। ਹੋਰ ਵੀਰੇ ਕਿਵੇਂ ਆ? ਕਿਹੜਾ ਪਿੰਡ ਆ? ਜਗਰਾਉਂ ਸ਼ਹਿਰ। ਜਗਰਾਉਂ ਸ਼ਹਿਰ ਦਾ ਗੱਡੀਆਂ ਤੇ ਵੀ ਪਹੁੰਚੇ ਆ ਬੰਦੇ। ਹੋਰ ਵੀਰੇ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਵੀਰੇ। ਤੇ ਕਿਹੜਾ ਪਿੰਡ ਆ? ਗਾਲਬ। ਠੀਕ ਆ, ਗਾਲਬ ਦੇ ਹੋਰ ਵੀ ਸੀ ਅੱਗੇ ਖਿਡਾਰੀ, ਹਨਾ? ਵਾਹਵਾ ਹੋਏ ਆ ਖਿਡਾਰੀ ਗਾਲਬ ਦੇ। ਆਹ ਇਧਰਲੇ ਪਾਸੇ ਪੋਟਲੀਆਂ ਚ ਲਕੋ ਲਕੋ ਰੱਖੇ ਇਹਨਾਂ ਦੇ। ਹੋਰ ਵੀਰੇ ਕੀ ਹਾਲ ਆ? ਸਰਿੰਜਾਂ ਵਾਲੀਆਂ ਵੱਡੀਆਂ ਵੀਰੇ ਤੁਹਾਡੇ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਕਿਹੜਾ ਪਿੰਡ ਆ?
ਮੱਲਾ ਜੀ।
ਮੱਲਾ ਵੀ ਗੁਆਂਢੋਂ ਹੀ ਆ ਗਏ।
ਹਾਂਜੀ, ਹਾਂਜੀ।
ਆ ਨੇੜੇ ਨੇੜੇ ਪਿੰਡਾਂ ਦੇ ਜ਼ਿਆਦੇ ਹਨਾ?
ਹਾਂਜੀ ਹਾਂਜੀ।
ਤੇ ਖਾਲਸਾ ਜੀ ਫਿਰ ਆਹ ਲਾਉਣੀ ਆ ਭਰ ਕੇ, ਹੈਂ?
ਹਾਂਜੀ ਹਾਂਜੀ ਵੀਰੇ।
ਯਾਰ ਬਾਹਲੀ ਵੱਡੀ ਲਈ ਬੈਠੇ ਹੋ।
ਨਾ ਕੋਈ ਨਹੀਂ ਜੀ, ਪਾਣੀ ਦੇ ਹਿਸਾਬ ਨਾਲ ਹੀ ਲਾਉਣਾ ਜੀ ਆਪਾਂ।
ਹਿਸਾਬ ਨਾਲ ਲਾਉਣਾ।
ਹਿਸਾਬ ਨਾਲ।
ਅੱਛਾ, ਉਹ ਡਰਾਉਣ ਨੂੰ ਹੀ ਰੱਖੀ।
ਹਿਸਾਬ ਨਾਲ, ਹਾਂਜੀ।
ਠੀਕ ਆ, ਠੀਕ ਆ। ਮੌਸਮ ਠੀਕ ਆ ਤੁਹਾਡੇ ਲਈ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਤੇ ਆਓ ਇਧਰਲੇ ਪਾਸੇ ਚੱਲ ਗਏ ਆਪਾਂ, ਹੋਰ ਵੀ ਮੁਲਾਕਾਤ ਕਰ ਲਈਏ। ਕਿੱਧਰੋਂ ਪੁੱਛ ਗਏ, ਇੱਧਰ ਵੀ ਗੱਡੀ ਖੋਲੀ ਖੜੇ ਆ, ਦੂਰੋਂ ਆਏ ਲੱਗਦੇ ਆ ਮੈਨੂੰ। ਹੋਰ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਚੜ੍ਹਦੀ ਕਲਾ?
ਵਧੀਆ ਜੀ, ਵਧੀਆ।
ਕਿਹੜਾ ਪਿੰਡ ਆ ਵੀਰੇ?
ਅਸੀਂ ਬੱਦੋਵਾਲ।
ਬੱਦੋਵਾਲ?
ਹਾਂਜੀ।
ਬੱਦੋਵਾਲ ਲੁਧਿਆਣੇ ਕੋਲੇ।
ਮੁੱਲਾਂਪੁਰ ਦਾ।
ਹਾਂ ਬਿਲਕੁਲ। ਹੋਰ ਚੜ੍ਹਦੀ ਕਲਾ, ਕਿੰਨੇ ਲੈ ਕੇ ਆਏ ਹੋ?
ਵਧੀਆ ਜੀ, ਅਸੀਂ ਇੱਕੋ ਹੀ ਲੈ ਕੇ ਆਏ ਹਾਂ ਜੀ ਫਿਲਹਾਲ ਤਾਂ।
ਅੱਛਾ, ਅੱਗੇ ਵੀ ਛੱਡਦੇ ਹੋ?
ਹਾਂਜੀ, ਅੱਗੇ ਵੀ। ਪਿੰਡ ਇਹ ਬਾਜੀ ਬਹੁਤ ਵਧੀਆ ਕਰਾਉਂਦੇ ਆ ਤੁਹਾਡੇ ਪਿੰਡ ਦੇ ਜੀ, ਦੌਧਰ ਪਿੰਡ ਦੇ।
ਅੱਛਾ, ਸਹੀ ਆ ਬੰਦੇ ਇਹ?
ਹਾਂਜੀ, ਪੂਰੇ ਵਧੀਆ ਨੇ ਜੀ।
ਅੱਛਾ ਠੀਕ ਹੈ, ਠੀਕ ਆ। ਮੈਂ ਕਿਹਾ ਵੀ ਦੂਜੇ ਪਿੰਡਾਂ ਨੂੰ ਜ਼ਿਆਦਾ ਪਤਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਪੂਰੀ ਟੌਪ ਦੀ ਬਾਜੀ ਕਰਾਉਂਦੇ ਆ ਜੀ।
ਹਾਂ, ਨਾਮ ਨੂਮ ਠੀਕ ਹੈ ਇਹਨਾਂ ਦੇ?
ਹਾਂਜੀ, ਪੂਰੇ ਵਧੀਆ ਜੀ।
ਇਹ ਆਏਂ ਹੁੰਦਾ ਵਾ ਨਾ, ਤੁਹਾਥੋਂ ਇਕੱਠੇ ਕਰਕੇ ਤੇ ਤੁਹਾਨੂੰ ਹੀ ਵੰਡ ਦੇਣੇ ਹੁੰਦੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਸਿਸਟਮ ਇਹ। ਤੇ ਦੂਜਾ ਭਰਾ ਫਿਰ ਅੱਗੇ ਮੌਸਮ ਦੇ ਹਿਸਾਬ ਨਾਲ ਕਿਵੇਂ ਲੱਗਦਾ?
ਮੌਸਮ ਦੇ ਹਿਸਾਬ ਨਾਲ ਜੀ ਐਤਕੀ ਪਿਛਲੇ ਸਾਲ ਤਾਂ ਜਿਹੜਾ ਸੀਜ਼ਨ ਸੀਗਾ ਉਹ ਲੱਗਿਆ ਨਹੀਂ ਹੈਗਾ, ਬੱਦਲਵਾਈ ਤੇ ਮੌਸਮ ਖਰਾਬ ਹੀ ਰਿਹਾ, ਮੀਂਹ ਹਨੇਰ ਰਿਹਾ। ਜਿਹੜਾ ਐਤਕੀ ਮੌਸਮ ਆ ਉਹ ਕਬੂਤਰਬਾਜ਼ਾਂ ਲਈ ਵਿਆਹ ਵਾਲਾ ਹੀ ਕੰਮ ਆ, ਵਿਆਹ ਵਾਲਾ ਸੀਜ਼ਨ।
ਮਤਲਬ ਤੁਹਾਡੀ ਦੀਵਾਲੀ 2 ਸਾਲਾਂ ਬਾਅਦੋਂ ਆਈ ਆ।
ਹਾਂਜੀ।
ਹਨਾ?
ਪਹਿਲਾਂ ਕਰੋਨਾ ਨੇ ਮਾਰਤੇ ਜੀ, ਹੁਣ ਵਧੀਆ ਵਾ।
ਤੇ ਇਹ ਮਤਲਬ ਸ਼ੌਂਕ ਤਾਂ ਜਿਹੜਾ ਹੈਗਾ ਹੈਗਾ, ਬਿਜ਼ਨਸ ਪੁਆਇੰਟ ਆਫ ਵਿਊ ਤੋਂ ਕਿਵੇਂ ਆ?
ਹਾਂਜੀ। ਬਿਜ਼ਨਸ ਜੀ ਸਾਡੇ
ਸ਼ੌਂਕ ਦੇ ਨਾਲ ਹੀ ਇਹ ਬਿਜ਼ਨਸ ਹੋ ਸਕਦਾ ਵਾ? ਲੋਕ ਇਹਨੂੰ ਪ੍ਰੋਫੈਸ਼ਨਲੀ ਕਰਦੇ ਆ ਇਹਨੂੰ।
ਹਾਂਜੀ, ਸ਼ੌਂਕ ਦੇ ਨਾਲ ਹੀ ਬਿਜ਼ਨਸ ਆ। ਪ੍ਰੋਫੈਸ਼ਨਲ ਤਾਂ ਉਹ ਤਾਂ ਮਾਰਿਆ ਜਾਊਗਾ ਜੀ, ਜਿਹੜਾ ਪ੍ਰੋਫੈਸ਼ਨਲ ਆ।
ਅੱਛਾ।
ਇਹਨੂੰ ਸ਼ੌਂਕ ਨੂੰ ਸ਼ੌਂਕ ਹੀ ਰਹਿਣ ਦੇਣਾ ਚਾਹੀਦਾ।
ਪਰ ਜੇ ਹਿਸਾਬ ਤੇ ਦੇਖਦੇ ਆ ਵੀ ਯਾਰ ਬਹੁਤੇ ਬੰਦੇ ਤਾਂ ਹੁਣ ਬਿਜ਼ਨਸ ਦੇ ਤੌਰ ਤੇ ਵੀ ਇਹਨੂੰ ਲੈ ਕੇ ਕਰ ਰਹੇ ਆ ਵੀ ਮਹਿੰਗੇ ਮਹਿੰਗੇ ਬੱਚੇ ਮਹਿੰਗੇ ਮਹਿੰਗੇ ਵੇਚ ਦਿੰਦੇ ਆ।
ਹਾਂਜੀ, ਲੈ ਗਏ ਜੀ, ਜਿਨ੍ਹਾਂ ਦਾ। ਹਾਂਜੀ, ਅਸੀਂ ਵੀ ਬਹੁਤ ਖਰੀਦੇ। ਹੁਣ ਉਹ ਸਾਡਾ ਬਾਈ ਆ ਕੈਨੇਡਾ ਤੋਂ ਆਉਂਦਾ।
ਨਵਾਂ ਤਾਂ ਰਗੜਿਆ ਜਾਂਦਾ ਬੰਦਾ।
ਹਾਂਜੀ, ਨਵਾਂ ਬੰਦਾ ਰਗੜਿਆ ਜਾਂਦਾ। ਹੁਣ ਜਿਹਦੀ ਜੇਬ ਚੱਲਦੀ ਆ ਜੀ, ਉਹਦੇ ਨਾਲ ਹੀ ਆ। ਹੁਣ ਐਂਟਰੀ ਵੀ ਇਹਨਾਂ ਦੀ ਬਹੁਤ ਵਧੀਆ ਰੱਖੀ ਹੋਈ ਆ, 1200 ਰੁਪਈਆ ਜਿਹੜੀ, ਸੌਰੀ 1700 ਰੁਪਈਆ।
ਹਾਂ ਹਾਂ, 1700।
ਹਰੇਕ ਜਿਵੇਂ ਦਿਹਾੜੀਦਾਰ ਬੰਦਾ ਵੀ ਉਹਦੇ ਵੱਸ ਦਾ ਵੀ ਰੋਗ ਹੈ ਨਹੀਂ, ਜਾਣੀ 1700 ਰੁਪਈਆ ਬਹੁਤ ਵਧੀਆ ਐਂਟਰੀ ਆ ਵੀ ਦਿਹਾੜੀਦਾਰ ਬੰਦਾ ਵੀ ਛੱਡ ਸਕਦਾ ਹੁਣ।
ਹੁਣ ਜਿੱਥੇ ਰੱਖ ਹੀ ਦਿੱਤਾ ਟਰੈਕਟਰ, ਉਹ ਤਾਂ ਐਂਟਰੀ ਵੀ ਵੱਧ ਲੈਣਗੇ।
ਹਾਂਜੀ, ਜਿਵੇਂ ਬਿਜ਼ਨਸਮੈਨ ਆ ਜੀ, ਜਿਵੇਂ ਤੁਸੀਂ ਬਿਜ਼ਨਸ ਦੀ ਗੱਲ ਕਰਦੇ, ਉਹ ਵੱਡੀਆਂ ਬਾਜ਼ੀਆਂ ਤੇ ਜਿਵੇਂ ਟਰੈਕਟਰ ਵਾਲੀ 5000 ਵਾਲੀ ਹੋ ਗਈ, 5100 ਹੋ ਗਈ, ਇਦਾਂ ਦੀਆਂ ਐਂਟਰੀਆਂ ਨੇ।
ਮਾੜੇ ਬੰਦੇ ਦਾ ਤਾਂ ਮੈਂ ਕਹਿੰਦਾ ਗੁਰੂ ਵੀ ਨਹੀਂ ਛੇਤੀ ਬਣਦਾ ਹੋਊਗਾ ਕਿ ਨਹੀਂ ਬਾਈ?
ਬਣਦਾ ਹੀ ਨਹੀਂ ਜੀ ਹੁਣ, ਉਹ ਪੈਸੇ ਲੈ ਕੇ ਵੀ ਨਹੀਂ ਦੱਸਦੇ ਗੁਰੂ।
ਹੈਂ,
ਹੁਣ ਕਲਯੁੱਗ ਆ, ਤੁਹਾਨੂੰ ਪਤਾ ਹੀ ਆ ਭਾਜੀ,
ਇਹ ਯਾਰ ਥੋੜਾ ਵੱਡਾ ਔਖਾ ਕੰਮ ਫਿਰ ਤਾਂ ਨਾ, ਤਾਂ ਮਾਸਟਰ ਵੀ ਨਹੀਂ ਲੱਭਦਾ ਯਾਰ ਆਹ ਕੰਮ ਦਾ, ਹਨਾ?
ਔਖਾ ਕੰਮ। ਹਾਂਜੀ ਹਾਂਜੀ ਹਾਂਜੀ।
ਤੇ ਉਹ ਪਹਿਲਾਂ ਤਾਂ ਮੁੰਦਰੀ ਮੰਦਰੀ ਦਾ ਸੁਣਦੇ ਸੀ, ਹੁਣ ਕਿੱਥੇ ਕਿਤੇ ਗੱਲ ਪਹੁੰਚੀ ਆ।
ਮੁੰਦਰੀ ਹੁਣ ਤਾਂ ਜੀ ਲੱਖਾਂ ਤੇ ਗੱਲ ਚਲੇ ਗਈ। ਅਗਲੇ ਬੁਲਟ ਭਾਲਦੇ ਆ, ਜੀਪਾਂ ਭਾਲਦੇ ਆ, ਕਾਰਾਂ ਭਾਲਦੇ ਆ।
ਫਿਰ ਚ ਗੁਰੂ ਬਣਦੇ ਆ।
ਹਾਂਜੀ, ਫੇਰ ਗੁਰੂ ਬਣਦੇ ਆ ਜੀ।
ਕਮਾਲ ਆ ਵੀ ਗੱਲ, ਕਿਤਾ ਗੁਰੂ ਘਰ ਵੀ ਬਣ ਕੇ ਦੇਖ ਲੈਣਾ ਸੀ ਯਾਰ, ਉਹ ਬਾਜੀ ਜਿੱਤੀ ਪਈ ਸੀ।
ਹਾਂਜੀ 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 ਹਾਂਜੀ।
ਤੇ ਦੂਜੀ ਗੱਲ ਇਹ, ਇੱਕ ਪਾਣੀ ਜਿਹਾ ਕਰਕੇ ਦਿੰਦੇ ਹੁੰਦੇ ਹੋ,
ਪਾਣੀ ਜੀ ਉਹ ਠੰਡੀਆਂ ਚੀਜ਼ਾਂ ਦਾ ਹੀ ਆ ਹੁਣ ਤਾਂ, ਉਸੇ ਦਾ ਹੀ ਮੁੱਲ ਹੀ ਆ।
ਉਹ ਉਸੇ ਦਾ ਹੀ ਮੁੱਲ ਆ ਗੁਰੂ ਕਰਕੇ ਦਾ।
ਹਾਂਜੀ, ਉਹ ਨਿੱਕੀਆਂ ਮੋਟੀਆਂ ਹੀ ਚੀਜ਼ਾਂ ਨੇ ਜੀ।
ਹਾਂ,
ਉਹ ਜਾਣੀ ਉਸਤਾਦ ਬੰਦੇ ਆ, ਉਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਪਤਾ ਵਾ, ਸਾਰੀ ਉਹਨਾਂ ਨੇ ਸਾਰੀ ਜ਼ਿੰਦਗੀ ਕੱਢਤੀ ਇਸੇ।
ਹਿਸਾਬ ਆ ਜਾਂਦਾ ਹਿਸਾਬ। ਮੈਂ ਹੋਰ ਗੱਲ ਦੇਖਿਆ ਵੀ
ਤੁਹਾਡੇ ਪਿੰਡ ਦਾ ਹੁੰਦਾ ਸੀ ਨਾ, ਦੋ ਭਜਨੇ ਦਾ ਨਾਂ ਲੈਂਦਾ ਤੇ ਗੋਲੀ ਬਣਾਉਂਦਾ, ਇਹਦਾ ਪਿਓ ਸੀਗਾ ਜੀ ਇਹਨਾਂ।
ਅੱਛਾ, ਹੋਰ ਬਾਈ ਜੀ ਕੀ ਹਾਲ ਹੈ? ਸਤਿ ਸ੍ਰੀ ਅਕਾਲ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾਓ ਆ ਜਾਓ।
ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਹੜਾ ਪਿੰਡ ਆ ਵੀਰ? ਇੱਥੇ ਆ ਜਾਓ ਵੀਰ, ਇੱਥੇ ਆ ਜਾਓ। ਲੈ ਕੋਈ ਕੰਮ ਦੀ ਗੱਲ ਹੀ ਸੁਣਾਂਗੇ। ਆ ਜਾਓ ਆ ਜਾਓ, ਖੜੋ ਨਾਲ ਇੱਥੇ। ਅੱਛਾ, ਕਿਹੜਾ ਪਿੰਡ ਆ ਬਾਈ ਜੀ?
ਲੋਪੋ ਪਿੰਡ ਆ ਵੀਰੇ।
ਲੋਪੋ। ਅੱਛਾ, ਕਿਹੜੇ ਭਜਨੇ ਦੀ ਗੱਲ ਕਰਦੇ ਸੀ?
ਹਾਂਜੀ ਹਾਂਜੀ, ਭਜਨਾ।
ਅੱਛਾ, Kabutarbaz ਸੀ।
ਹਾਂਜੀ ਹਾਂਜੀ, ਹਾਂ, ਮੇਰਾ ਬਾਪੂ ਸੀ।
ਅੱਛਾ, ਉਹ ਤੁਹਾਡੇ ਪਿੰਡ ਦਾ ਸੀ, ਤੁਹਾਡਾ ਬਾਪੂ ਸੀ। ਫਿਰ ਗੁਰ ਦੇ ਕੇ ਗਏ, ਫਿਰ ਤੁਹਾਨੂੰ ਤਾਂ ਗੁਰੂ ਦੀ ਲੋੜ ਹੀ ਨਹੀਂ ਪਈ ਹੋਣੀ ਘਰੇ ਹੀ।
ਹਾਂਜੀ, ਸਾਡੇ ਤਾਂ ਘਰੇ ਹੀ ਜੀ ਸਾਰਾ ਕੁਝ।
ਅੱਛਾ, ਅੱਗੇ ਗੱਲ ਕਰਦੇ ਸੀ ਵੀ ਹੁਣ ਤਾਂ ਇਹ ਗੁਰੂ ਲੱਭਣੇ ਵੀ ਬਹੁਤ ਔਖੇ ਆ, ਠੱਗੀਆਂ ਵੱਧ ਆ।
ਹਾਂਜੀ, ਠੱਗੀਆਂ ਵੱਧ ਆ ਜੀ, ਠੱਗੀਆਂ ਵੱਧ ਆ। ਚੀਜ਼ ਪੂਰੀ ਦੱਸਦੇ ਨਹੀਂ, ਭਾਵੇਂ ਇੱਕ ਘੁੰਡੀ ਰੱਖ ਜੋ, ਮਾੜੀ ਗੱਲ ਆ ਉਹ।
ਹਾਂ
ਆਪਾਂ ਬਣਾਏ ਆ ਦੋ ਗੁਰੂ ਬਣਾ ਚੇਲੇ ਬਣਾਏ ਆ ਤੇ ਪਰ ਰੱਬ ਨੂੰ ਜਾਨ ਦੇਣੀ ਆ, ਜਗ੍ਹਾ ਤੇ ਖੜੇ ਆ ਆਪਾਂ, ਸਹੀ ਚੀਜ਼ ਦੱਸੀ ਆ, ਗਾਂਹ ਉਹਨਾਂ ਦੀ ਕਿਸਮਤ ਆ।
ਹਾਂ ਹਾਂ।
ਦੱਸਿਆ ਸਾਰਾ ਕੁਝ ਸਹੀ ਦੱਸਿਆ, ਜਿਹੜਾ ਬਾਪੂ ਵਾਲਾ ਆਉਂਦਾ ਸੀ ਸਾਰੀ ਖੇਡ ਦੱਸੀ ਆ। ਤੇ ਲੋਕਾਂ ਨੂੰ ਕੋਈ ਲਾਲਚ ਨਹੀਂ ਕੀਤਾ, ਪੰਜੀ ਨਹੀਂ ਲਈ ਕਿਸੇ ਤੋਂ।
ਤੇ ਗੱਲ ਹੁਣ ਗੱਲ ਇਉਂ ਹੁੰਦੀ ਹੈ ਨਾ, ਕਿਤਾਬਾਂ ਤਾਂ ਸਾਰੀਆਂ ਆਪਾਂ ਨੂੰ ਪਤਾ ਵੀ ਆਹ ਕਿਤਾਬਾਂ ਹੀ ਆਹ ਜਮਾਤ ਦੀਆਂ, ਉਹ ਫਾਇਦਾ ਤਾਂ ਉਹਨੂੰ ਹੋਣਾ ਜਿਹੜਾ ਉਹਨੂੰ ਪੜੂਗਾ।
ਉਵੇਂ ਇਹ ਗੁਰੂ ਸਾਰਾ ਕੁਝ ਦੱਸਦੇ, ਜਿਹੜਾ ਉਹਨੂੰ ਇੰਪਲੀਮੈਂਟ ਕਰੂਗਾ ਤਰੀਕੇ ਦੇ ਨਾਲ, ਹਨਾ, ਨਾਲ ਮਿਹਨਤ ਕਰੂਗਾ, ਉਹਦੇ ਮੁੱਲ ਪੈਣਾ ਵਾ।
ਹਾਂਜੀ ਹਾਂਜੀ
ਦੱਸ ਤਾਂ ਸਾਰਾ ਕੁਝ ਕਿਹੜਾ ਨੈੱਟ ਤੇ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਉਹਨਾਂ ਨੇ ਕਿਹਾ ਸੀਗਾ ਵੀ ਕੁਝ ਅੱਗ ਦੇ ਵਿੱਚ ਉਹ ਗੋਲੀ ਤਿਆਰ ਹੁੰਦੀ ਆ, ਤੁਸੀਂ ਕਰੀ ਆ ਜੀ ਉਹਨਾਂ ਦੇ ਇੰਟਰ,
ਗੋਲੀ ਆਲਟ ਬਾਲਟ ਚ ਨਹੀਂ
ਹਾਂ ਹਾਂ,
ਤੇ ਇਹਨਾਂ ਨੇ ਮੈਨੂੰ ਦੱਸੀ ਵੀ ਉਹ ਕਿਵੇਂ ਬਣਦੀ ਆ।
ਬਣਾਉਂਦਾ ਕੋਈ ਗੋਲੀ ਆਪਣੀ।
ਡਾਕਟਰ ਪਾਲ ਸਿੰਘ ਦੀ ਇੰਟਰਵਿਊ।
ਹਾਂ, ਉਹ ਗੱਲ ਕਰਦਾ ਹੁੰਦਾ ਨਾ, ਉਹ ਮੇਰੇ ਬਾਪੂ
ਇਹਨਾਂ ਨੇ ਇਹ ਬਾਈ ਬਣਾਉਂਦਾ,
ਹਾਂ ਹਾਂ ਹਾਂ, ਨਹੀਂ ਠੀਕ ਆ।
ਦੀ ਗੱਲ ਕਰਦਾ ਹੁੰਦਾ, ਹਾਂ ਵੀ ਗੋਲੀ ਬਣਾਉਂਦਾ ਅੱਗ 'ਚ ਉਹ।
ਇਹਨਾਂ ਨੇ ਮੈਨੂੰ ਦੱਸਿਆ ਗਾਂ ਵੀ ਕਿਵੇਂ ਬਣਦੀ ਆ, ਮੈਂ ਹੁਣ ਉਹ ਬਣਾਉਣਾ।
ਹਾਂਜੀ,
ਹੁਣ ਫਿਰ ਪਟਾਕੇ ਪਾਈ ਜਾਂਦੇ ਹੋ?
ਨਹੀਂ ਸੁੱਖ ਚਾਹੀਦੀ ਆ, ਆਹ ਪਹਿਲਾ ਸੀਜ਼ਨ ਆ ਮੇਰਾ ਐਤਕੀ।
ਅੱਛਾ, ਪਹਿਲਾਂ ਗੋਲੀ ਦਾ ਅਸਰ।
ਐਰਕੀ
ਹਾਂ,
ਨਹੀਂ ਨਹੀਂ, ਹਜੇ ਨਹੀਂ ਲਾਂਗਾ ਆਪਾਂ,
ਨਹੀਂ, ਐਰਕੀ ਵਧੀਆ ਹਿੱਸੇ ਲਈ ਜਾਂਦਾ ਮੁੰਡਾ, ਇਹ ਵਧੀਆ ਲੈ ਗਿਆ 4-5 ਹਿੱਸੇ ਵਧੀਆ ਲੈ ਗਿਆ,
ਅੱਛਾ ਅੱਛਾ, ਠੀਕ। ਮੈਂ ਠੀਕ ਹੈ, ਮੈਂ ਸੁਣਿਆ ਐਵਰੇਜ ਪਤਾ ਲੱਗਦਾ ਇੰਨਾ ਕੁ ਉੱਡ ਰਿਹਾ ਯਾਰ, ਨਵੀਂ ਸਟਾਰਟਿੰਗ ਆ।
ਨਹੀਂ ਗੋਲੀ ਗਾਲੀ ਨਹੀਂ ਲਾਉਂਦੇ ਆਪਾਂ, ਨਾ ਨਾ ਨਾ, ਗਰਮੀ ਵਾਲੀ
ਅੱਛਾ ਜੀ, ਲਾਉਣੀ ਬਸ ਬਣਾਉਣੀ ਸਿੱਖ ਲਈ ਆ
ਸਿੱਖ ਲਈ ਆ।
ਸਿੱਖ ਲਈ ਇਹਨਾਂ ਨੇ ਦੱਸਤਾ ਮੈਨੂੰ ਯਾਰ
ਬਈ ਲੋੜ ਪੈ ਜੇ ਕਿਤੇ ਜ਼ਰੂਰੀ ਹਾਲਤਾਂ ਦੇ ਵਿੱਚ।
ਵੀ ਹਾਂ ਵੀ ਐ ਕਬੂਤਰ ਹੋ ਜਾਂਦਾ, ਐ ਘੋੜਿਆ ਆਪਾਂ
ਹਾਂਜੀ ਹਾਂਜੀ, ਇਹ ਲੋਚ ਵੀ ਲੱਗ ਜਾਂਦੀ ਜੀ ਆਪਣੀ ਗੋਲੀ,
ਅੱਛਾ ਅੱਛਾ,
ਲਾਉਂਦੇ ਨਹੀਂ ਗੇ।
ਇਹ ਲੋਚ ਵੀ ਲੱਗ ਜਾਂਦੀ।
ਠੀਕ ਆ। ਤੇ ਮਤਲਬ ਤੁਹਾਡੀ ਇਹ ਪਿਛਲਾ ਸੀਜ਼ਨ ਤਾਂ ਮੰਦਾ ਰਿਹਾ ਕੋਈ ਬੱਦਲ ਵਾਲੇ ਸੀ?
ਨਹੀਂ ਨਹੀਂ, ਇਹ ਤਾਂ ਕੀ ਪਹਿਲਾ ਹੀ ਆ ਮੇਰਾ ਤਾਂ ਜੀ,
ਨਹੀਂ ਨਹੀਂ, ਬੱਦਲ ਰਹੇ ਸੀ ਯਾਰ ਕੀ ਸਹੀ।
ਹਾਂ, ਪਿਛਲੀ ਵਾਰ ਜੀ ਮੌਸਮ ਬਣਿਆ ਹੀ ਨਹੀਂ, ਪਿਛਲੀ ਵਾਰ ਤਾਂ ਕਬੂਤਰਾਂ ਦਾ ਵਾਲਿਆਂ ਦਾ ਵਿਚਾਰਿਆਂ ਦਾ ਬਸ ਢਿੱਲਾ ਹੀ ਰਿਹਾ ਕੰਮ, ਮੌਸਮ ਹੀ ਨਹੀਂ ਬਣਿਆ।
ਮੈਂ ਤਾਂ ਇਹ ਨਵਾਂ ਹੀ ਜੁੜਿਆ ਜੀ ਇਹਨਾਂ ਨਾਲ।
ਐਰਕੀ ਮੌਸਮ ਬਣਿਆ ਕਬੂਤਰਾਂ ਦਾ, ਜਿਵੇਂ ਮੁੰਡਾ ਦੱਸ ਕੇ ਹਟਿਆ ਵੀ ਐਰਕੀ ਦਾ ਵਿਆਹ ਹੀ ਆ, ਵਾਕਈ ਵਿਆਹ ਕਬੂਤਰਾਂ ਵਾਲਿਆਂ ਦਾ।
ਨਹੀਂ ਠੀਕ ਆ, ਫਿਰ ਚੜ੍ਹਦੀ ਕਲਾ। ਠੀਕ ਆ ਬਾਈ ਜੀ, ਚਲੋ ਇਧਰੋਂ ਕਰਦੇ ਹਾਂ ਹੋਰ ਗੱਲਬਾਤ, ਆਪਾਂ ਅੱਗੇ ਦੇਖਦੇ ਹਾਂ।
ਠੀਕ ਹੈ ਜੀ, ਧੰਨਵਾਦ ਜੀ।
7 ਵਜੇ ਕਹਿੰਦੇ ਛੱਡ ਦੇਣੇ ਅਸੀਂ, ਸਮੇਂ ਦੇ ਪਾਏ ਬੰਦਾ। ਕਿੰਨੇ ਵਜੇ ਆ ਗਏ ਸੀ?
ਅਸੀਂ ਆ ਗਏ ਜੀ 6 ਵਜੇ ਤੋਂ ਪਹਿਲਾਂ ਹੀ ਆ ਗਏ ਸੀ।
ਟਾਈਮ ਨਾਲ ਬੰਦੇ ਪਹੁੰਚ ਜਾਂਦੇ ਆ, ਸਰੜੀ ਬੰਦੇ ਆ ਇਹ। ਆਓ ਹੋਰ ਕਰਦੇ ਅੱਗੇ ਗੱਲਬਾਤ। ਲਓ ਵੀ ਛੱਡਣ ਲੱਗ ਗਿਆ ਕਬੂਤਰ, ਮੋਹਰਾਂ ਲਾ ਲਾ ਕੇ ਨਾਲ ਦੀ ਨਾਲ ਵਾਰੀ ਵਾਰੀ। ਇੱਧਰ ਗੁੱਪੀ ਇੱਧਰ ਆ ਕੇ ਦਿਖਾ ਦੀ, ਉਹ ਉਹਦੇ ਮੋਹਰਾਂ ਲਾਈ ਜਾਂਦੇ ਆ। ਲੈ ਖੰਭਾਂ ਤੇ ਮੋਹਰਾਂ ਲੱਗ ਜਾਂਦੀਆਂ ਆ, ਚੱਕ ਐਦਾਂ ਮੋਹਰਾਂ ਲਾ ਲਾ ਕੇ ਛੱਡੇ ਜਾਂਦੇ ਆ। ਤਾਂ ਦਿਖਾ ਦਿਓ ਇੱਧਰਲੇ ਪਾਸੇ ਵੀ ਇਕੱਠ ਵਾਹਵਾ ਹੋ ਗਿਆ, ਤਕਰੀਬਨ 70 ਦੇ ਨੇੜੇ ਦੱਸੇ ਜਾਂਦੇ ਆ। ਲੈ ਵੀ ਆ ਚੱਕ, ਹੁਣ ਛੱਡਣਗੇ ਵਾਰੀ ਵਾਰੀ। ਕਿੰਨੇ ਕਬੂਤਰ ਆ ਗਏ? 70। ਹੋ ਚੱਕ ਲੈ, ਕਿਉਂ? ਲਓ ਬਈ, ਚੱਲ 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 ਚੱਲ, ਦੋ ਦੋ ਗੇੜੇ ਘੱਟ ਗਿਆ ਫੇਰ ਸਮਝ ਲਓ ਚੜ ਗਿਆ, ਹਨਾ? ਬਿਲਕੁਲ। ਜੇ ਮੰਨ ਕੇ ਆ ਗਏ ਆ ਗਏ ਆ ਗਏ ਆ ਗਏ ਆ ਗਏ, ਲੈ ਮੰਨ ਕੇ ਚੱਲ ਜੇ ਨਾਲ ਬਹਿ ਜੇ ਤੇ ਫਿਰ ਉਡਾ ਸਕਦੇ ਹੋ ਤੁਸੀਂ ਮੌਕੇ ਤੇ? ਮਤਲਬ 5 ਮਿੰਟ ਹੁੰਦੇ ਆ ਕਹਿੰਦੇ ਉਡਾ ਕੇ ਆਪਦਾ ਫਿਰ ਦੁਬਾਰਾ ਚੱਕ ਦੇ, ਜੇ ਕਈ ਵਾਰੀ ਊਈਂ ਬਹਿ ਜਾਂਦਾ। ਆ ਚੱਕ ਲੈ, ਕਿਉਂ ਸਟੈਂਪਾਂ ਹੁਣ ਲੱਗ ਰਹੀਆਂ, ਫਿਰ ਨਾਲ ਦੀ ਨਾਲ ਗਿਣਤੀ ਕਰੀ ਜਾਣਗੇ, ਐਦਾਂ ਕਰਕੇ ਫਿਰ ਗੱਲ ਬਣ ਜਾਣੀ ਆ। ਲਓ ਬਈ, ਲੈ ਚੜ ਗਏ, ਰੰਗ ਬਰੰਗੇ ਆ ਬਈ, ਅੱਗੇ ਬਾਜ਼ੀਆਂ ਤੇ ਛੱਡੇ ਹੋਏ ਆ ਇਹ ਸਾਰੇ। ਤੇ ਇਦਾਂ ਕਰਕੇ ਹੁਣ ਸਾਰੇ ਨੇ ਛੱਡ ਦੇਣੇ ਆ, ਤਾਂ ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।